pind thandewala ਵਿਖੇ ਰੰਜਿਸ਼ ਦੇ ਤਹਿਤ ਹੋਏ ਨੌਜਵਾਨ ਦੇ ਕਤਲ ਦੀ ਜਿਹੜੀ ਗੁੱਥੀ ਆ, ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਵਿੱਚ ਸੁਲਝਾ ਲਈ ਗਈ ਹੈ। ਤੇਈ ਤਰੀਕ ਨੂੰ ਨੌਜਵਾਨ ਸ਼ਾਮ ਨੂੰ ਘਰੋਂ ਸੱਤ ਵਜੇ ਲਾਪਤਾ ਹੋਇਆ ਸੀਗਾ ਤੇ ਦੋ ਦਿਨਾਂ ਤੋਂ ਪਰਿਵਾਰਕ ਮੈਂਬਰ ਆ ਜਿਹੜੇ ਉਹਨੂੰ ਲੱਭ ਰਹੇ ਸੀਗੇ, ਤੇ ਰਾਤ ਪੁਲਿਸ ਵੱਲੋਂ ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ ਤੇ ਉਹਨਾਂ ਨੇ ਇਹ ਜਗ੍ਹਾ ਤੇ ਨਿਸ਼ਾਨਦੇਹੀ ਆ ਕੇ ਕੀਤੀ। ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਪਹਿਲਾਂ ਤਾਂ ਮੁੰਡੇ ਦਾ ਕਤਲ ਕੀਤਾ ਤੇਜ਼ਧਾਰ ਹਥਿਆਰਾਂ ਨਾਲ ਤੇ ਸਮੇਤ ਬਾਈਕ ਨਹਿਰ ਦੇ ਵਿੱਚ ਸੁੱਟ ਦਿੱਤਾ ਰਾਜ ਕਰਨਾਲ ਦੇ ਵਿੱਚ। ਤੇ ਅੱਜ ਸੁਬਾਹ ਦੀਆਂ ਤੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਲਾਸ਼ ਨੂੰ ਤੇ ਮੋਟਰਸਾਈਕਲ ਨੂੰ ਭਾਲਣ ਦੇ ਵਿੱਚ ਲੱਗੀਆਂ ਹੋਈਆਂ, ਤੇ ਸਾਰਾ ਇੱਥੇ ਨਗਰ ਥਾਂਦੇਵਾਲਾ ਪਹੁੰਚਿਆ ਹੋਇਆ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਤੇ ਸਾਰਾ ਪ੍ਰਸ਼ਾਸਨ ਉਹ ਵੀ ਆਪਦੀ ਡਿਊਟੀ ਕਰ ਰਿਹਾ। ਤੇ ਹੁਣ ਲਾਸ਼ ਨੂੰ ਲੱਭਣ ਵਾਸਤੇ ਲੋਹੇ ਦਾ ਜਾਲ ਆ ਜਿਹੜਾ ਉਹ ਨਹਿਰ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਜੋ ਮੋਟਰਸਾਈਕਲ ਨੂੰ ਜਾਂ ਲਾਸ਼ ਨੂੰ ਕਿਸੇ ਤਰੀਕੇ ਨਾਲ ਕਵਰ ਕੀਤਾ ਜਾ ਸਕੇ। ਸਾਰਾ ਨਗਰ ਥਾਂਦੇਵਾਲਾ, ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਸੁਬਾਹ ਤੋਂ ਲਾਸ਼ ਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਆ, ਤੁਸੀਂ ਦੇਖ ਸਕਦੇ ਹੋ। ਇਹ ਉਹ ਜਗ੍ਹਾ ਹੈ ਜਿੱਥੇ ਨੌਜਵਾਨ ਨੂੰ ਕਤਲ ਕੀਤਾ ਗਿਆ। ਇੱਟਾਂ ਪਾਈਆਂ ਹੋਈਆਂ, ਇੱਥੋਂ ਘੜੀਸ ਕੇ ਲਿਆ ਕੇ ਇਹ ਜਿਹੜਾ ਖੂਨ ਆ ਵੀ ਦੇਖੋ ਸਾਰਾ ਇੱਥੋਂ ਨੌਜਵਾਨ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਟੀਮਾਂ ਸਾਰੀਆਂ ਲੱਗੀਆਂ ਹੋਈਆਂ ਦੇ ਨਾਲ ਪਿੰਡ ਦੇ ਸੱਜਣ ਲੱਗੇ ਹੋਏ ਜਿਹੜੇ ਮਦਦ ਕਰ ਰਹੇ ਆ। ਮੌਕੇ ਤੇ ਪ੍ਰਸ਼ਾਸਨ ਆਪਣੀ ਡਿਊਟੀ ਦਿੰਦਾ ਹੋਇਆ।
ਸਮੁੰਦਰ ਹੀ ਬਹੁਤ ਵੱਡਾ ਕਹਿੰਦੇ, ਪਾਣੀ ਬਹੁਤ ਤੇਜ਼ ਆ, ਕਰਨ ਵੀ ਕੀ ਯਾਰ।
ਆਵਾ ਆਵਾ।